ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਹਮੇਸ਼ਾ ਦੀ ਤਰ੍ਹਾਂ ਇਸ ਤਾਜ਼ਾ ਅੰਕ ਵਿੱਚ ਤੁਹਾਡਾ ਸਾਰੇ ਦਰਸ਼ਕਾਂ ਦਾ ਸਵਾਗਤ ਕਰ ਰਿਹਾ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਉਹਦੇ ਅੱਜ ਦੇ ਇਸ ਤਾਜ਼ਾ ਅੰਕ ਵਿੱਚ ਗੱਲ ਪੰਜਾਬੀਅਤ ਦੀ, ਪੰਜਾਬੀਅਤ ਨਾਲ ਸੰਬੰਧਿਤ ਇੱਕ ਧਿਆਨ ਮੰਗਦੇ ਵਿਸ਼ੇ ਦੀ ਕਿ ਪੰਜਾਬ ਦਾ ਸਮਾਜਿਕ ਤਾਣਾ ਬਾਣਾ, ਸਮਾਜਿਕ ਢਾਂਚਾ ਜਿਹੜਾ ਆ, ਕੀ ਉਹ ਤਬਦੀਲ ਹੁੰਦਾ ਜਾ ਰਿਹਾ ਹੈ? ਪੰਜਾਬ ਦਾ ਅਮੀਰ ਸੱਭਿਆਚਾਰ, ਕਦਰਾਂ ਕੀਮਤਾਂ ਜਿਹੜੀਆਂ ਨੇ ਉਹ ਕਿਤੇ ਪਿੱਛੇ ਰਹਿ ਗਈਆਂ ਲੱਗਦੀਆਂ ਨੇ, ਕਿਉਂਕਿ ਇਸ ਚੀਜ਼ ਵੱਲ ਕਾਫੀ ਧਿਆਨ ਦੇਣਾ ਬਣਦਾ ਹੈ। ਹਾਲੀਆ ਦਿਨਾਂ ਦੌਰਾਨ, ਪਿਛਲੇ ਦਿਨਾਂ ਦੌਰਾਨ ਕਈ ਅਜਿਹੀਆਂ ਘਟਨਾਵਾਂ, ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜੋ ਸਾਨੂੰ ਸਾਰਿਆਂ ਨੂੰ, ਸਮੂਹ ਪੰਜਾਬੀਆਂ ਨੂੰ ਇਸ ਬੰਨੇ ਸੋਚਣ ਲਈ ਮਜਬੂਰ ਕਰਦੇ ਨੇ ਕਿ ਇਹ ਸਾਰਾ ਕੁਝ ਕੀ ਹੋ ਰਿਹਾ ਹੈ। ਕੁਝ ਚੀਜ਼ਾਂ ਜਿਹੜੀਆਂ ਪੰਜਾਬ ਦੇ ਨਾਲ ਕਦੀ ਜੁੜਦੀਆਂ ਹੀ ਨਹੀਂ ਸੀ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਬਾਹਲਾ ਲੈਣ ਦੇਣ ਦੂਰ ਦੂਰ ਤੱਕ ਨਜ਼ਰ ਨਹੀਂ ਸੀ ਆਉਂਦਾ, ਉਹ ਚੀਜ਼ਾਂ ਵੀ ਪੰਜਾਬ ਵਿੱਚ ਹੁਣ ਹੋਣ ਲੱਗ ਪਈਆਂ ਨੇ। ਪਰਿਵਾਰਕ ਰਿਸ਼ਤਿਆਂ ਵਿੱਚ ਲਹੂ ਚਿੱਟਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਘਟਨਾਵਾਂ, ਜੁਰਮ ਦੀਆਂ ਘਟਨਾਵਾਂ, ਰਿਸ਼ਤੇਦਾਰੀ ਵਿੱਚ ਹੀ ਜੁਰਮ ਦੀਆਂ ਘਟਨਾਵਾਂ ਦਾ ਵਾਪਰਨਾ ਕਾਫੀ ਸੋਚਣ ਲਈ ਮਜਬੂਰ ਕਰਦਾ ਹੈ। ਪੰਜਾਬ ਸੰਬੰਧੀ, ਪੰਜਾਬੀਅਤ ਸੰਬੰਧੀ ਤੇ ਪੰਜਾਬ ਦੇ ਸਮਾਜਿਕ ਤਾਣੇ ਬਾਣੇ ਅਤੇ ਢਾਂਚੇ ਸੰਬੰਧੀ ਇਹ ਚੀਜ਼ਾਂ ਸੋਚਣ ਲਈ ਮਜਬੂਰ ਕਰਦੀਆਂ ਨੇ ਤੇ ਇਹਨਾਂ ਚੀਜ਼ਾਂ ਨੂੰ ਹੀ ਆਪਾਂ ਸੋਚ ਰਹੇ ਹਾਂ, ਵਿਚਾਰ ਰਹੇ ਹਾਂ। ਪੰਜਾਬੀਅਤ ਸੰਬੰਧੀ ਹੋਰ ਨੁਕਤੇ, ਪੰਜਾਬ ਵਿੱਚੋਂ ਵੱਧਦਾ ਪ੍ਰਵਾਸ ਤੇ ਪੰਜਾਬ ਵਿੱਚ ਜੋ ਆ ਰਿਹਾ ਪ੍ਰਵਾਸ, ਉਸ ਤੇ ਜੋ ਘਟਨਾਕ੍ਰਮ ਨੇ ਉਹਨਾਂ ਬਾਰੇ ਵੀ ਚਰਚਾ ਕਰਾਂਗੇ ਅੱਜ ਦੇ ਇਸ ਬਿਲਕੁਲ ਤਾਜ਼ਾ ਅੰਕ ਵਿੱਚ, ਜਿਸ ਦੇ ਨਾਲ ਤੁਸੀਂ ਅੱਗੇ ਵੀ ਸਮੁੱਚੇ ਰੂਪ ਵਿੱਚ ਜੁੜੇ ਰਹੋ। ਸੋ ਗੱਲਬਾਤ ਜਦੋਂ ਆਪਾਂ ਕਰਦੇ ਹਾਂ ਤਾਂ ਗੱਲਬਾਤ ਕਰਨ ਲਈ ਵਿਸ਼ੇ ਬਹੁਤ ਸਾਰੇ ਨੇ, ਸਿਆਸੀ ਵਿਸ਼ੇ ਨੇ, ਸਮਾਜਿਕ ਵਿਸ਼ੇ, ਆਰਥਿਕ ਵਿਸ਼ੇ, ਬਹੁਤ ਕੁਝ ਦੁਨੀਆ ਪੱਧਰ ਉੱਤੇ ਵੀ ਹੁੰਦਾ ਹੈ, ਦੇਸ਼ ਪੱਧਰ ਉੱਤੇ ਵੀ ਹੁੰਦਾ, ਪਰ ਅੱਜ ਆਪਾਂ ਇਸ ਵਿਸ਼ੇ ਨੂੰ ਲੈ ਰਹੇ ਹਾਂ ਕਿ ਪੰਜਾਬ ਵਿੱਚ ਸਮਾਜਿਕ ਕਦਰਾਂ ਕੀਮਤਾਂ ਦਾ ਨਿਘਾਰ ਕਿਉਂ ਆ ਰਿਹਾ ਹੈ, ਕਿਉਂ ਰਿਸ਼ਤਿਆਂ ਵਿੱਚ ਤਰੇੜਾਂ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂ ਪਰਿਵਾਰਕ ਢਾਂਚੇ ਅੰਦਰ ਹੀ ਕਤਲੋਗਾਰਤ ਦੀਆਂ ਘਟਨਾਵਾਂ ਵਾਪਰਨ ਲੱਗੀਆਂ ਨੇ। ਤੁਸੀਂ ਕਿਸੇ ਵੀ ਦਿਨ ਦੀ ਅਖਬਾਰ ਚੱਕ ਕੇ ਵੇਖ ਲਵੋ, ਕਿਸੇ ਵੀ ਦਿਨ ਦਾ ਕੋਈ ਵੀ ਸਮਾਚਾਰ ਜਾਂ ਤਾਜ਼ਾ ਜਾਣਕਾਰੀਆਂ ਦਾ ਸਾਧਨ ਵੇਖੋਗੇ ਤਾਂ ਤੁਹਾਨੂੰ ਇਹੋ ਜਿਹੀਆਂ ਘਟਨਾਵਾਂ ਰੋਜ਼ ਨਜ਼ਰ ਆ ਜਾਣਗੀਆਂ। ਬਹੁਤੀ ਥਾਵਾਂ ਉੱਤੇ ਨਸ਼ੇ ਦੀ ਹਾਲਤ ਵਿੱਚ ਜੋ ਲੱਗੇ ਹੋਏ ਲੋਕ ਨੇ, ਉਹਨਾਂ ਵੱਲੋਂ ਨਸ਼ੇ ਦੀ ਤੋੜ ਦੇ ਅਸਰ ਹੇਠਾਂ ਜਾਂ ਨਸ਼ੇ ਦੇ ਅਸਰ ਹੇਠਾਂ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਜ਼ੁਲਮ ਦਾ ਸ਼ਿਕਾਰ ਬਣਾਇਆ ਜਾਂਦਾ। ਇਹ ਖਬਰਾਂ ਤਾਂ ਕਾਫੀ ਆਮ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਨੇ। ਅਣਖ ਦੀ ਖਾਤਰ ਕਈ ਵਾਰੀ ਕੋਈ ਘਟਨਾ ਵਾਪਰਦੀ ਨਜ਼ਰ ਆ ਜਾਂਦੀ ਹੈ, ਫਿਰ ਉਹਦੇ ਸੰਬੰਧੀ ਸੋਸ਼ਲ ਮੀਡੀਆ ਉੱਤੇ ਬਹਿਸ ਚੱਲ ਪੈਂਦੀ ਹੈ, ਤਰ੍ਹਾਂ ਤਰ੍ਹਾਂ ਦੇ ਬਿਆਨ ਆਉਂਦੇ ਨੇ।
ਬੱਚਿਆਂ ਵੱਲੋਂ ਮਾਤਾ ਪਿਤਾ ਉੱਪਰ ਹਮਲਾ ਕਰਨਾ, ਇਹੋ ਜਿਹੀਆਂ ਘਟਨਾਵਾਂ ਬਹੁਤ ਵਾਪਰਦੀਆਂ ਨੇ। ਇਸੇ ਤਰ੍ਹਾਂ ਆਪਸੀ ਸੰਬੰਧਾਂ ਨੂੰ ਲੈ ਕੇ ਵੀ ਕਈ ਵਾਰ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ ਤੇ ਨਿੱਜੀ ਹਿੱਤਾਂ ਦੀ ਖਾਤਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਹੀ ਨਿਸ਼ਾਨਾ ਬਣਾਉਣਾ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਅੱਜ ਕੱਲ੍ਹ ਆਲੇ ਦੁਆਲੇ ਸੁਣੀਂਦੀਆਂ ਨੇ। ਖਬਰਾਂ ਵਿੱਚ, ਮੀਡੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਰਿਪੋਰਟਾਂ ਆਉਂਦੀਆਂ ਨੇ। ਚਿੰਤਾ ਦਾ ਵਿਸ਼ਾ ਹੈ, ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਸਾਡੇ ਲਈ, ਪੰਜਾਬੀਆਂ ਲਈ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਇੱਦਾਂ ਕਿਉਂ ਹੋਣ ਲੱਗ ਪਿਆ, ਇਹ ਰਿਸ਼ਤੇ ਕਿਉਂ ਥਿੜਕਣ ਲੱਗ ਪਏ ਨੇ। ਇੱਕ ਤਾਂ ਪੰਜਾਬ 'ਚ ਵੈਸੇ ਹੀ ਅੱਜ ਕੱਲ੍ਹ ਪਰਿਵਾਰ ਬੜੇ ਛੋਟੇ-ਛੋਟੇ ਨਜ਼ਰ ਆਉਂਦੇ ਨੇ। ਕੋਈ ਸਾਂਝੇ ਪਰਿਵਾਰ, ਜੁਆਇੰਟ ਫੈਮਿਲੀ ਜਿਹਨੂੰ ਕਹਿੰਦੇ, ਉਹ ਤਾਂ ਹੁਣ ਢਾਂਚਾ ਰਿਹਾ ਹੀ ਨਹੀਂ। ਬਹੁਤ ਕੋਈ ਵਿਰਲਾ ਟਾਵਾਂ ਪਰਿਵਾਰ ਹੋਊ ਜਿਹੜਾ ਮਿਲ ਜੁਲ ਕੇ ਇੱਕੋ ਇਮਾਰਤ ਵਿੱਚ ਰਹਿੰਦਾ ਹੋਵੇ। ਸੋ ਪਰਿਵਾਰ ਪਹਿਲਾਂ ਨਾਲੋਂ ਛੋਟੇ ਹੋ ਗਏ ਨੇ ਤੇ ਜਿਹੜੇ ਪਰਿਵਾਰ ਛੋਟੇ-ਛੋਟੇ ਵੀ ਆ, ਉਹਨਾਂ ਵਿੱਚ ਵੀ ਆਪਸ 'ਚ ਤਰੇੜਾਂ ਨੇ, ਦਰਾੜਾਂ ਨੇ ਤੇ ਲਗਾਤਾਰ ਇਸੇ ਕਰਕੇ ਇਹ ਕਤਲੋਗਾਰਤ ਦੀਆਂ ਘਟਨਾਵਾਂ, ਜੁਰਮ ਦੀਆਂ ਘਟਨਾਵਾਂ ਪਰਿਵਾਰਾਂ ਅੰਦਰ, ਰਿਸ਼ਤੇਦਾਰੀਆਂ ਅੰਦਰ ਵੀ ਹੋਣ ਲੱਗ ਪਈਆਂ ਨੇ। ਗੱਲ ਭਾਵੇਂ ਪੈਸਿਆਂ ਦੀ ਲੈਣ ਦੇਣ ਦੀ ਹੁੰਦੀ ਹੈ, ਨਸ਼ੇ ਖਾਤਰ ਪੈਸੇ ਮੰਗਣ ਦੀ ਹੁੰਦੀ, ਜਿੱਥੇ ਥੋੜ੍ਹੇ ਦਿਨ ਪਹਿਲਾਂ ਖਬਰ ਆਈ ਸੀ ਕਿ ਨਸ਼ੇੜੀ ਲੜਕੇ ਨੇ ਆਪਣੀ ਮਾਤਾ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ, ਪੈਸੇ ਮੰਗਦਾ ਸੀ ਵਾਰ-ਵਾਰ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਘਟਨਾਵਾਂ ਆਏ ਦਿਨ ਵਾਪਰ ਰਹੀਆਂ ਨੇ। ਕਿਸ ਧਰਤੀ ਦੇ ਉੱਪਰ? ਪੰਜਾਬ ਦੀ ਧਰਤੀ ਉੱਪਰ। ਉਹ ਧਰਤੀ ਜਿਹੜੀ ਇਹਨਾਂ ਚੀਜ਼ਾਂ ਲਈ ਨਹੀਂ ਜਾਣੀ ਜਾਂਦੀ। ਹੁਣ ਇਹ ਦੁੱਖ ਦੀ ਗੱਲ ਆ, ਮੰਦਭਾਗੀ ਗੱਲ ਆ, ਸੋਚਣ ਵਿਚਾਰਨ ਦੀ ਗੱਲ ਆ ਕਿ ਸਾਡਾ ਸਮਾਜ ਇੰਨਾ ਕਿਉਂ ਥਿੜਕ ਰਿਹਾ ਹੈ ਤੇ ਇਹਦੇ ਕੀ ਕਾਰਨ ਨੇ। ਤੁਸੀਂ ਜੇ ਅੰਕੜੇ ਵੇਖੋ, ਫੀਸਦ ਦਸ ਫੀਸਦ ਦੇਖੋ, ਤਾਂ ਪਿਛਲੇ ਕੁਝ ਸਾਲਾਂ ਤੋਂ ਇਹ ਜਿਹੜੀ ਅਪਰਾਧ ਦੀ ਕਿਸਮ ਕਹਿ ਲਓ ਜਾਂ ਸਮਾਜਿਕ ਤਰੇੜਾਂ ਜਿਹੜੀਆਂ ਨੇ, ਪਰਿਵਾਰਕ ਰਿਸ਼ਤੇਦਾਰੀ ਵਿੱਚ ਜਿਹੜੀਆਂ ਤਰੇੜਾਂ ਨੇ, ਇਹਨਾਂ ਦੀ ਫੀਸਦ ਸਾਲ ਦਰ ਸਾਲ ਵੱਧਦੀ ਜਾ ਰਹੀ ਹੈ। ਭਾਵ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦੋ ਸਾਲ ਪਹਿਲਾਂ ਵਾਪਰੀਆਂ ਸੀ, ਪਿਛਲੇ ਸਾਲ ਉਹਨਾਂ ਦੀ ਗਿਣਤੀ ਹੋਰ ਜ਼ਿਆਦਾ ਵਧੀ ਤੇ ਇਸ ਸਾਲ ਹੋਰ ਵੱਧਦੀ ਹੋਈ ਵਿਖਾਈ ਦੇ ਰਹੀ ਹੈ। ਵਾਕਈ ਬਹੁਤ ਜ਼ਿਆਦਾ ਸੋਚਣ ਦਾ ਵਿਸ਼ਾ ਹੈ ਸਮੂਹ ਪੰਜਾਬੀਆਂ ਲਈ ਕਿ ਇੱਦਾਂ ਕਿਉਂ ਹੋ ਰਿਹਾ ਹੈ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਪਰਿਵਾਰਾਂ ਦਾ ਜਿਹੜਾ ਆਕਾਰ ਹੈ ਉਹ ਪਹਿਲਾਂ ਨਾਲੋਂ ਛੋਟਾ ਹੋਇਆ। ਬਹੁਤੇ ਪੰਜਾਬੀ ਵਿਦੇਸ਼ 'ਚ ਆ ਵਸੇ ਨੇ, ਜਿਹੜੇ ਇੱਧਰ ਰਹਿ ਵੀ ਗਏ ਨੇ ਉਹਨਾਂ ਨੂੰ ਵੀ ਕਿਹੋ ਜਿਹੀ ਸਥਿਤੀ ਵੇਖਣੀ ਪੈ ਰਹੀ ਹੈ, ਉਹਦੀ ਆਪਾਂ ਗੱਲ ਕਰ ਰਹੇ ਹਾਂ।
ਪੰਜਾਬ ਦਾ ਸਮਾਜਿਕ ਤਾਣਾ ਬਾਣਾ ਜਿਹੜਾ ਉਹ ਪ੍ਰਭਾਵਿਤ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਪੰਜਾਬੀਅਤ ਦੀ ਜਿਹੜੀ ਇੱਕ ਭਾਵਨਾ ਸੀ ਜਾਂ ਕਦਰਾਂ ਕੀਮਤਾਂ ਸੀ ਜਾਂ ਜਿਹੜੀ ਸੱਭਿਆਚਾਰਕ ਵਿਰਾਸਤੀ ਗੁਣ ਸੀ, ਉਹ ਘਟੇ ਨੇ, ਘਟਦੇ ਜਾ ਰਹੇ ਨੇ। ਇਹ ਵੀ ਆਪਾਂ ਲਗਾਤਾਰ ਮਹਿਸੂਸ ਕਰਦੇ ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਦਰਅਸਲ ਇਹਦਾ ਇੱਕ ਵੱਡਾ ਕਾਰਨ ਇਹ ਵੀ ਕਿ ਪੰਜਾਬ ਵਿੱਚ ਜਿਹੜਾ ਡੈਮੋਗ੍ਰਾਫਿਕ ਜਾਂ ਭੂਗੋਲਿਕ ਜਿਹਨੂੰ ਕਹਿੰਦੇ ਸਮਾਜਿਕ ਤਾਣਾ ਬਾਣਾ, ਉਹ ਬਦਲਿਆ ਹੈ ਪਿਛਲੇ ਕੁਝ ਸਾਲਾਂ ਤੋਂ। ਪੰਜਾਬ 'ਚੋਂ ਬਹੁਤ ਵੱਡੇ ਪੱਧਰ ਉੱਤੇ ਪ੍ਰਵਾਸ ਹੋਇਆ ਵਿਦੇਸ਼ਾਂ 'ਚ, Canada, America, Australia, U K ਵਾਲੇ ਪਾਸੇ। ਸੋ ਜਿਹੜੇ ਪੰਜਾਬੀ ਜਾ ਰਹੇ ਨੇ, ਉਹਨਾਂ ਦੇ ਮਗਰ ਉਹਨਾਂ ਦੇ ਰਿਸ਼ਤੇਦਾਰ ਵੀ ਜਾਂਦੇ ਨੇ। ਸੋ ਉਹਨਾਂ ਦੇ ਨਾਲ ਪੰਜਾਬੀਅਤ ਵੀ ਜਿਹੜੀ ਆ ਉਹ ਕਿਤੇ ਨਾ ਕਿਤੋਂ ਪੰਜਾਬ ਦੀ ਧਰਤੀ ਉੱਪਰ ਘਟਦੀ ਹੈ ਤੇ ਉਸ ਥਾਂ ਨੂੰ ਜਿਹੜੀ ਪਿੱਛੇ ਖਾਲੀ ਥਾਂ ਹੋ ਰਹੀ ਹੈ ਉਹਨੂੰ ਖੱਪਾ ਉਹਦਾ ਹੁਣ ਭਰ ਨਹੀਂ ਰਿਹਾ, ਤੇ ਜੇ ਭਰ ਰਿਹਾ ਤਾਂ ਬਾਹਰੋਂ ਜੋ ਪ੍ਰਵਾਸ ਪੰਜਾਬ ਵਿੱਚ ਆ ਰਿਹਾ ਉਹ ਉਸ ਚੀਜ਼ ਦੀ ਇੱਕ ਤਰ੍ਹਾਂ ਨਾਲ ਖੱਪਾ ਭਰ ਰਿਹਾ ਹੈ। ਪਰ ਪੰਜਾਬੀਅਤ ਤਾਂ ਵਿੱਚੋਂ ਮਨਫੀ ਹੋ ਗਈ ਨਾ, ਇਹ ਚੀਜ਼ ਤਾਂ ਆਪਾਂ ਮੰਨਦੇ ਹਾਂ। ਭਾਵੇਂ ਪੰਜਾਬ ਵਿੱਚ ਪ੍ਰਵਾਸ ਕਰਕੇ ਆਉਣ ਵਾਲੇ ਲੋਕ ਪੰਜਾਬੀ ਬੋਲਦੇ ਨੇ, ਬੋਲਣ ਲੱਗਦੇ ਨੇ, ਪਰ ਪੰਜਾਬੀਅਤ ਜਿਹੜੀ ਆ ਉਹ ਤਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਅੰਦਰੂਨੀ ਭਾਵਨਾ ਹੈ ਉਹਦੀ ਭਰਪਾਈ ਹੋਣੀ ਮੁਸ਼ਕਲ ਹੁੰਦੀ ਹੈ। ਤੇ ਰਹਿੰਦੀ ਖੂੰਹਦੀ ਕਸਰ ਪਦਾਰਥਵਾਦ ਜਿਹੜਾ ਆ ਉਹਨੇ ਵੀ ਕੱਢੀ ਹੈ। ਤੇ ਇੱਕੋ ਘਰ ਵਿੱਚ ਰਹਿੰਦੇ ਲੋਕ ਵੀ ਜਦੋਂ ਅੱਡੋ ਅੱਡਰੀ ਸੋਚ ਰੱਖਣੀ ਸ਼ੁਰੂ ਕਰ ਦੇਣ ਤੇ ਵੱਖੋ ਵੱਖਰੇ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਣ ਦੀ ਇੱਕ ਕੋਸ਼ਿਸ਼ ਕਰਨ, ਤਾਂ ਅਕਸਰ ਇਹੋ ਜਿਹਾ ਘਟਨਾਕ੍ਰਮ ਸਾਹਮਣੇ ਆਉਂਦਾ। ਨਾਜਾਇਜ਼ ਸੰਬੰਧਾਂ ਦੀ ਬਹੁਤ ਗੱਲ ਹੁੰਦੀ ਹੈ। ਇਹ ਵੀ ਜਿਹੜਾ ਰੁਝਾਨ ਆ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਜ਼ਿਆਦਾ ਵਧਿਆ। ਕਈ ਵਾਰ ਆਪਾਂ ਅਖਬਾਰਾਂ ਵਿੱਚ ਸੁਰਖੀਆਂ 'ਚ ਵੇਖ ਚੁੱਕੇ ਕਿ ਨਾਜਾਇਜ਼ ਸੰਬੰਧਾਂ ਦੇ ਕਰਕੇ ਨਾ ਸਿਰਫ ਪਰਿਵਾਰਾਂ ਵਿੱਚ ਤਰੇੜਾਂ ਪੈਂਦੀਆਂ ਨੇ, ਬਲਕਿ ਛੋਟੇ-ਛੋਟੇ ਬੱਚੇ ਜਿਹੜੇ ਨੇ, ਕਈ ਮਾਤਾ ਪਿਤਾ ਜਿਨ੍ਹਾਂ ਵਿੱਚੋਂ ਕੋਈ ਇੱਕ ਜਣਾ ਵੀ ਇਸ ਗਲਤ ਪਾਸੇ ਤੁਰਦਾ ਹੈ ਤਾਂ ਉਹ ਛੋਟੇ ਬੱਚਿਆਂ ਦੀ ਪਰਵਾਹ ਵੀ ਨਹੀਂ ਕਰਦਾ, ਕਈ ਵਾਰੀ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰਿਆ ਜਾਂਦਾ। ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਪਿਛਲੇ ਦਿਨਾਂ ਦੌਰਾਨ ਵੀ ਆ ਚੁੱਕੀਆਂ। amritsar ਵਾਲੇ ਪਾਸੇ ਇੱਕ ਬੱਚੇ ਨੂੰ ਜਿੱਥੇ ਇੱਕ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਉਸਦੇ ਆਪਣੇ ਹੀ ਚਾਚੇ ਵੱਲੋਂ। ਸੋ ਚਾਚੇ, ਤਾਏ, ਭਤੀਜੇ, ਇਹ ਸਾਰੇ ਰਿਸ਼ਤੇ ਜਿਹੜੇ ਨੇ ਥਿੜਕ ਰਹੇ ਨੇ। ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਕਿਸੇ ਸਮੇਂ ਇਹਨਾਂ ਰਿਸ਼ਤਿਆਂ ਦਾ ਇੰਨਾ ਨਿੱਘ ਹੁੰਦਾ ਸੀ, ਇਹਨਾਂ ਰਿਸ਼ਤਿਆਂ ਤੋਂ ਪਰੇ ਵੀ ਰਿਸ਼ਤੇਦਾਰੀਆਂ ਦਾ ਬਹੁਤ ਜ਼ਿਆਦਾ ਨਿੱਘ ਹੁੰਦਾ ਸੀ, ਪਰ ਹੁਣ ਜਿਹੜੀਆਂ ਨਜ਼ਦੀਕੀ ਰਿਸ਼ਤੇਦਾਰੀਆਂ ਨੇ ਉਹਨਾਂ ਵਿੱਚ ਵੀ ਤਰੇੜਾਂ ਪੈਣ ਲੱਗੀਆਂ ਨੇ। ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਜਿਹਦੇ ਵੱਲ ਸਮੁੱਚੇ ਪੰਜਾਬ ਨੂੰ ਸੋਚਣਾ ਚਾਹੀਦਾ।
ਇਹਦਾ ਹੱਲ ਵੀ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਇਹਨਾਂ ਕਦਰਾਂ ਕੀਮਤਾਂ ਤੋਂ ਜਾਣੂ ਕਰਵਾਇਆ ਜਾਵੇ, ਰਿਸ਼ਤਿਆਂ ਦੀ ਅਹਿਮੀਅਤ ਸਮਝੀ ਜਾਵੇ। ਵੱਡਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਖੁਦ ਵੀ ਸਮਝਣ ਤੇ ਨਵੀਂ ਪੀੜ੍ਹੀ ਨੂੰ ਵੀ ਸਮਝਾਉਣ। ਆਪਸ ਵਿੱਚ ਮੇਲ ਮਿਲਾਪ ਹੋਣਾ ਜ਼ਰੂਰੀ ਹੈ। ਛੋਟੀਆਂ-ਛੋਟੀਆਂ ਗੱਲਾਂ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਆਪਣੀ ਜਿਹੜੀ ਰਿਸ਼ਤੇਦਾਰੀ ਹੈ ਜਾਂ ਸਾਂਝ ਹੈ ਉਹਨੂੰ ਬਰਕਰਾਰ ਰੱਖਣਾ ਜ਼ਰੂਰੀ ਹੈ। ਸਭ ਤੋਂ ਜ਼ਰੂਰੀ ਚੀਜ਼ ਹੈ ਗੱਲਬਾਤ। ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਗੱਲਬਾਤ ਨਹੀਂ ਹੁੰਦੀ ਉੱਥੇ ਦੂਰੀਆਂ ਜਿਹੜੀਆਂ ਨੇ ਉਹ ਵੱਧਦੀਆਂ ਨੇ। ਇਸ ਕਰਕੇ ਇਹਨਾਂ ਚੀਜ਼ਾਂ ਉੱਤੇ ਗੱਲ ਹੋਣੀ ਜ਼ਰੂਰੀ ਹੈ, ਗੱਲਬਾਤ ਹੋਣੀ ਜ਼ਰੂਰੀ ਹੈ ਤਾਂ ਕਿ ਇਹ ਚੀਜ਼ਾਂ ਵਧਣ ਨਾ ਘਟਣ। ਇਹ ਜੋ ਸਮਾਜਿਕ ਤਾਣਾ ਬਾਣਾ, ਪਰਿਵਾਰਕ ਤਾਣਾ ਬਾਣਾ, ਰਿਸ਼ਤੇਦਾਰੀਆਂ ਦੀ ਜਿਹੜੀ ਤੰਦ ਆ, ਇਹ ਕੁਝ ਕਮਜ਼ੋਰ ਹੋ ਰਹੀ ਹੈ, ਢਿੱਲੀ ਪੈ ਰਹੀ ਹੈ। ਮੌਜੂਦਾ ਸਮੇਂ ਪੰਜਾਬ ਵਿੱਚ ਇਹ ਵੀ ਇੱਕ ਬਹੁਤ ਵੱਡਾ ਨੁਕਤਾ ਹੈ ਸਮਝਣ ਵਾਲਾ, ਧਿਆਨ ਦੇਣ ਵਾਲਾ। ਸੋ ਇਹਦੀ ਕੋਸ਼ਿਸ਼ ਪਰਿਵਾਰਕ ਪੱਧਰ ਉੱਤੇ ਹੋਣੀ ਜ਼ਰੂਰੀ ਹੈ ਤੇ ਇਹ ਕੋਸ਼ਿਸ਼ ਹੌਲੀ-ਹੌਲੀ ਸਮੁੱਚੇ ਸਮਾਜ ਨੂੰ ਕਰਨੀ ਬਣਦੀ ਹੈ, ਕਿਉਂਕਿ ਸਮੇਂ ਦੀ ਮੁੱਖ ਲੋੜ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਪ੍ਰਵਾਸ ਦੀ ਆਪਾਂ ਗੱਲ ਕੀਤੀ ਕਿ ਪੰਜਾਬੀਆਂ ਦਾ ਪ੍ਰਵਾਸ ਹੋਇਆ, ਬਾਹਰਲੇ ਦੇਸ਼ਾਂ ਜਾ ਕੇ ਵਸੇ ਨੇ, ਕਾਮਯਾਬ ਹੋਏ ਨੇ, ਸੁਖੀ ਵਸਦੇ ਨੇ, ਖੁਸ਼ਹਾਲ ਵਸਦੇ ਨੇ ਪੰਜਾਬੀ। ਪਰ ਨਾਲ ਦੀ ਨਾਲ ਜਿਹੜੀ ਆਪਣੀ ਧਰਤੀ ਹੈ, ਪੰਜਾਬ ਦੀ ਧਰਤੀ, ਉੱਥੇ ਵੀ ਪੰਜਾਬੀ ਭਾਈਚਾਰੇ ਦੀ ਹੋਂਦ ਵੀ ਬਰਕਰਾਰ ਰਹੇ ਤੇ ਪੰਜਾਬੀਆਂ ਦੀ ਪੰਜਾਬੀਅਤ ਜਿਹੜੀ ਹੈ, ਕਦਰਾਂ ਕੀਮਤਾਂ, ਅਮੀਰ ਵਿਰਸਾ ਤੇ ਗੁਣ ਜਿਹੜੇ ਨੇ ਉਹ ਵੀ ਕਾਇਮ ਰਹਿਣੇ ਚਾਹੀਦੇ ਨੇ। ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਗੱਲ ਜਦੋਂ ਪ੍ਰਵਾਸ ਦੀ ਹੁੰਦੀ ਹੈ, ਪੰਜਾਬ ਦੇ ਮੌਜੂਦਾ ਹਾਲਾਤ ਦੀ ਹੁੰਦੀ ਹੈ, ਪੰਜਾਬ ਵਿੱਚ ਪੰਜਾਬੀਆਂ ਦੀ ਘਟ ਰਹੀ ਗਿਣਤੀ ਦੀ ਹੁੰਦੀ ਹੈ, ਤੇ ਇਹ ਵੀ ਇੱਕ ਵੱਡਾ ਵਿਸ਼ਾ ਹੈ ਜਿਹੜਾ ਕੁਝ ਕੁਝ ਇਹਦੇ ਨਾਲ ਜੁੜਦਾ ਹੈ। ਉਸ ਵਿਸ਼ੇ ਬਾਰੇ ਵੀ ਤਰ੍ਹਾਂ ਤਰ੍ਹਾਂ ਦੀਆਂ ਮਿਸਾਲਾਂ ਸਾਹਮਣੇ ਆਉਂਦੀਆਂ ਨੇ। ਬੀਤੇ ਦਿਨੀ ਇੱਕ ਇਲਾਕੇ ਵਿਖੇ ਪ੍ਰਵਾਸੀਆਂ ਦੀ ਵੱਡੀ ਭੀੜ ਨੂੰ ਪੁਲਿਸ ਵੱਲੋਂ ਖੰਡਾਉਣਾ ਪਿਆ, ਹਲਕਾ ਜਿਹਾ ਲਾਠੀਚਾਰਜ ਕਰਨਾ ਪਿਆ, ਉਹਨਾਂ ਵੱਲੋਂ ਕੁਝ ਹੰਗਾਮਾ ਕੀਤਾ ਜਾ ਰਿਹਾ। ਸੋ ਇਹੋ ਜਿਹੀਆਂ ਗੱਲਾਂ ਵੀ ਲਗਾਤਾਰ ਸਾਹਮਣੇ ਆਉਂਦੀਆਂ ਨੇ। ਸੋ ਪੰਜਾਬ ਵਿੱਚ ਪ੍ਰਵਾਸ ਜੋ ਪੰਜਾਬ ਵਿੱਚੋਂ ਬਾਹਰ ਹੋ ਰਿਹਾ ਤੇ ਪੰਜਾਬ ਵਿੱਚ ਜੋ ਪ੍ਰਵਾਸ ਹੋ ਰਿਹਾ, ਉਸ ਬਾਰੇ ਵੀ ਗੱਲ ਕਰਨੀ ਜ਼ਰੂਰੀ ਹੈ। ਬੜਾ ਵੱਡਾ ਵਿਸ਼ਾ ਹੈ ਤੇ ਉਸ ਵਿਸ਼ੇ ਵੱਲ ਆਪਾਂ ਆਵਾਂਗੇ। ਪਿਛਲੀਆਂ ਕੁਝ ਮਿਸਾਲਾਂ ਨੂੰ ਸਮਝਾਂਗੇ, ਤਾਜ਼ਾ ਮਿਸਾਲਾਂ, ਹਾਲੀਆ ਮਿਸਾਲਾਂ ਨੂੰ ਸਮਝ ਕੇ ਉਸ ਮੁੱਦੇ ਨੂੰ ਵੀ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਇਸ ਵੇਲੇ ਵੇਲਾ ਹੋ ਰਿਹਾ ਇੱਕ ਛੋਟੀ ਜਿਹੀ ਬ੍ਰੇਕ। ਉਸ ਬ੍ਰੇਕ ਤੋਂ ਬਾਅਦ ਅੱਜ ਦੀ ਇਸ ਗੱਲਬਾਤ ਨੂੰ ਇਸੇ ਤਰ੍ਹਾਂ ਇਸੇ ਵਿਸ਼ੇ ਉੱਪਰ ਜਾਰੀ ਰੱਖਾਂਗੇ। ਮਿਲਦੇ ਹਾਂ ਅੱਜ ਦੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਵੇਖ ਰਹੇ ਹੋ THE PUNJAB TALKS। ਅੱਜ ਦੀ ਇਸ ਗੱਲਬਾਤ ਵਿੱਚ ਪ੍ਰਮੁੱਖ ਤੌਰ ਤੇ ਆਪਾਂ ਜ਼ਿਕਰ ਕੀਤਾ ਹੈ ਪੰਜਾਬ ਵਿੱਚ ਜੋ ਸਮਾਜਿਕ ਤਾਣਾ ਬਾਣਾ, ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਵਿੱਚ ਨਿਘਾਰ ਆ ਰਿਹਾ ਹੈ, ਤੇ ਇਸ ਦੀ ਜੋ ਮਿਸਾਲ ਆ, ਇਸ ਦਾ ਪਤਾ ਕਿਵੇਂ ਲੱਗਦਾ ਕਿ ਜੋ ਨਿਤ ਦਿਨ ਪਰਿਵਾਰਕ ਝਗੜਿਆਂ ਦੀ, ਪਰਿਵਾਰਕ ਕਲੇਸ਼ ਦੀ, ਘਰੇਲੂ ਕਲੇਸ਼, ਘਰੇਲੂ ਹਿੰਸਾ, ਕਤਲੋ ਗਾਰਤ, ਰਿਸ਼ਤੇਦਾਰਾਂ ਵੱਲੋਂ ਰਿਸ਼ਤੇਦਾਰਾਂ ਨੂੰ ਮੌਤ ਦੇ ਘਾਟ ਉਤਾਰਨ ਜਾਂ ਜੁਰਮ ਦੀਆਂ ਜੋ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਸਮੂਹ ਪੰਜਾਬੀਆਂ ਲਈ ਤੇ ਪੰਜਾਬੀਅਤ ਲਈ, ਕਿਉਂਕਿ ਇਹ ਚੀਜ਼ਾਂ ਪੰਜਾਬ ਦੇ ਨਾਲ ਨਹੀਂ ਜੁੜਨੀਆਂ ਚਾਹੀਦੀਆਂ। ਪੰਜਾਬ ਦਾ ਜੋ ਸੱਭਿਆਚਾਰ ਆ, ਜੋ ਕਦਰਾਂ ਕੀਮਤਾਂ, ਜੋ ਪੰਜਾਬ ਦਾ ਇਤਿਹਾਸ ਆ, ਉਹ ਬਹੁਤ ਮਹਾਨ ਇਤਿਹਾਸ ਆ, ਤੇ ਹੁਣ ਆਹ ਚੀਜ਼ਾਂ ਜਿਹੜੀਆਂ ਨੇ ਇੱਕ ਗਲਤ ਤਸਵੀਰ ਪੇਸ਼ ਕਰਦੀਆਂ ਨੇ ਸੂਬੇ ਦੀ, ਤੇ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਕਿੱਥੋਂ ਕਿੱਥੇ ਤੱਕ ਹਾਲਾਤ ਬਣਦੇ ਜਾ ਰਹੇ ਨੇ। ਪਿਓ ਵੱਲੋਂ ਧੀ ਦਾ ਕਤਲ, ਪੁੱਤਰ ਵੱਲੋਂ ਨਸ਼ੇ ਦੀ ਹਾਲਤ ਵਿੱਚ ਮਾਤਾ ਪਿਤਾ ਉੱਤੇ ਹਮਲਾ ਕਰਨਾ, ਚਾਚੇ ਤਾਏ ਭਤੀਜੇ, ਇਹਨਾਂ ਸਾਰਿਆਂ ਦਰਮਿਆਨ ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਕੀ ਸੋਚਣ ਲਈ ਮਜਬੂਰ ਨਹੀਂ ਕਰਦਾ? ਸਾਰੇ ਪੰਜਾਬੀ ਸਹਿਮਤ ਹੋਣਗੇ ਕਿ ਵਾਕਈ ਇਹ ਚੀਜ਼ ਸੋਚਣ ਨੂੰ ਮਜਬੂਰ ਕਰਦੀ ਹੈ, ਚਿੰਤਾ ਕਰਨ ਨੂੰ ਮਜਬੂਰ ਕਰਦੀ ਹੈ, ਚਿੰਤਨ ਕਰਨ ਨੂੰ ਵੀ ਮਜਬੂਰ ਕਰਦੀ ਹੈ, ਤੇ ਉਹੀ ਚਿੰਤਨ ਆਪਾਂ ਕੀਤਾ ਇਸ ਮੁੱਦੇ ਉੱਤੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਤੇ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਪ੍ਰੋਗਰਾਮ ਦੇ ਪਹਿਲੇ ਹਿੱਸੇ ਵਿੱਚ ਵੀ ਕਿ ਇਹਦਾ ਹੱਲ ਵੀ ਸੋਚਣਾ ਜ਼ਰੂਰੀ ਹੈ, ਤੇ ਹੱਲ ਇਹੀ ਹੈ ਕਿ ਇਸ ਮੁੱਦੇ ਸੰਬੰਧੀ ਵੱਧ ਤੋਂ ਵੱਧ ਪਰਿਵਾਰਕ ਅਤੇ ਸਮਾਜਿਕ ਪੱਧਰ ਉੱਪਰ ਉਪਰਾਲੇ ਕੀਤੇ ਜਾਣੇ ਜ਼ਰੂਰੀ ਨੇ। ਇਹਦਾ ਹੱਲ ਵੀ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਨੂੰ ਇਹਨਾਂ ਕਦਰਾਂ ਕੀਮਤਾਂ ਤੋਂ ਜਾਣੂ ਕਰਵਾਇਆ ਜਾਵੇ, ਰਿਸ਼ਤਿਆਂ ਦੀ ਅਹਿਮੀਅਤ ਸਮਝੀ ਜਾਵੇ। ਵੱਡਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਖੁਦ ਵੀ ਸਮਝਣ ਤੇ ਨਵੀਂ ਪੀੜ੍ਹੀ ਨੂੰ ਵੀ ਸਮਝਾਉਣ। ਆਪਸ ਵਿੱਚ ਮੇਲ ਮਿਲਾਪ ਹੋਣਾ ਜ਼ਰੂਰੀ ਹੈ। ਛੋਟੀਆਂ-ਛੋਟੀਆਂ ਗੱਲਾਂ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਆਪਣੀ ਜਿਹੜੀ ਰਿਸ਼ਤੇਦਾਰੀ ਹੈ ਜਾਂ ਸਾਂਝ ਹੈ ਉਹਨੂੰ ਬਰਕਰਾਰ ਰੱਖਣਾ ਜ਼ਰੂਰੀ ਹੈ। ਸਭ ਤੋਂ ਜ਼ਰੂਰੀ ਚੀਜ਼ ਹੈ ਗੱਲਬਾਤ। ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਗੱਲਬਾਤ ਨਹੀਂ ਹੁੰਦੀ ਉੱਥੇ ਦੂਰੀਆਂ ਜਿਹੜੀਆਂ ਨੇ ਉਹ ਵੱਧਦੀਆਂ ਨੇ। ਇਸ ਕਰਕੇ ਇਹਨਾਂ ਚੀਜ਼ਾਂ ਉੱਤੇ ਗੱਲ ਹੋਣੀ ਜ਼ਰੂਰੀ ਹੈ, ਗੱਲਬਾਤ ਹੋਣੀ ਜ਼ਰੂਰੀ ਹੈ, ਤਾਂ ਕਿ ਇਹ ਚੀਜ਼ਾਂ ਵਧਣ ਨਾ ਘਟਣ। ਇਹ ਜੋ ਸਮਾਜਿਕ ਤਾਣਾ ਬਾਣਾ, ਪਰਿਵਾਰਕ ਤਾਣਾ ਬਾਣਾ, ਰਿਸ਼ਤੇਦਾਰੀਆਂ ਦੀ ਜਿਹੜੀ ਤੰਦ ਆ, ਇਹ ਕੁਝ ਕਮਜ਼ੋਰ ਹੋ ਰਹੀ ਹੈ, ਢਿੱਲੀ ਪੈ ਰਹੀ ਹੈ। ਮੌਜੂਦਾ ਸਮੇਂ ਪੰਜਾਬ ਵਿੱਚ ਇਹ ਵੀ ਇੱਕ ਬਹੁਤ ਵੱਡਾ ਨੁਕਤਾ ਹੈ ਸਮਝਣ ਵਾਲਾ, ਧਿਆਨ ਦੇਣ ਵਾਲਾ।
ਸੋ ਇਹਦੀ ਕੋਸ਼ਿਸ਼ ਪਰਿਵਾਰਕ ਪੱਧਰ ਉੱਤੇ ਹੋਣੀ ਜ਼ਰੂਰੀ ਹੈ ਤੇ ਇਹ ਕੋਸ਼ਿਸ਼ ਹੌਲੀ-ਹੌਲੀ ਸਮੁੱਚੇ ਸਮਾਜ ਨੂੰ ਕਰਨੀ ਬਣਦੀ ਹੈ, ਕਿਉਂਕਿ ਸਮੇਂ ਦੀ ਮੁੱਖ ਲੋੜ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਆਸ ਕਰਦੇ ਹਾਂ ਕਿ ਸਾਡਾ ਪੰਜਾਬ ਪੰਜਾਬੀਅਤ ਦੀਆਂ ਅਮੀਰ ਕਦਰਾਂ ਕੀਮਤਾਂ ਮੁਤਾਬਕ ਹੀ ਅੱਗੇ ਚੱਲਦਾ ਨਜ਼ਰ ਆਵੇ, ਉਸੇ ਮੁਤਾਬਕ ਹੀ ਪੰਜਾਬ ਅੱਗੇ ਵਧੇ ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਹ ਨਾ ਪੱਖੀ ਚੀਜ਼ਾਂ ਜਿਹੜੀਆਂ ਪੰਜਾਬ ਵਿੱਚ ਨਜ਼ਰ ਨਾ ਆਉਣ। ਇਸ ਤੋਂ ਇਲਾਵਾ ਕੁਝ ਹੋਰ ਤਾਜ਼ਾ ਜਾਣਕਾਰੀ ਵੀ ਤੁਹਾਡੇ ਸਨਮੁਖ ਪੇਸ਼ ਕਰਦੇ ਹਾਂ। ਤੇ ਜਦੋਂ ਗੱਲ ਤਾਜ਼ਾ ਜਾਣਕਾਰੀਆਂ ਦੀ ਹੁੰਦੀ ਹੈ ਤਾਂ ਪੰਜਾਬ ਵਿੱਚ ਹੜ੍ਹ ਦੀ ਮੌਜੂਦਾ ਸਥਿਤੀ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਅੰਦਰ ਪਿਛਲੇ ਲੰਮੇ ਸਮੇਂ ਤੋਂ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਪੰਜਾਬ ਦੇ ਕਈ ਇਲਾਕੇ ਪਾਣੀ ਵਿੱਚ ਹਾਲੇ ਵੀ ਪਾਣੀ ਵਿੱਚ ਨਜ਼ਰ ਆ ਰਹੇ ਨੇ। ਮੌਸਮ ਦੀ ਸਥਿਤੀ ਇਹ ਹੈ ਕਿ ਤੇਜ਼ ਤਰਾਰ ਗਰਮੀ ਪੈ ਰਹੀ ਹੈ। ਸਤੰਬਰ ਮਹੀਨਾ ਸ਼ੁਰੂ ਹੋ ਚੁੱਕਾ ਹੈ। ਸਤੰਬਰ ਮਹੀਨਾ ਸ਼ੁਰੂ ਹੋਣ ਦੇ ਬਾਵਜੂਦ, ਭਾਦੋਂ ਦਾ ਮਹੀਨਾ ਅੱਧਾ ਬੀਤ ਚੁੱਕਾ ਹੋਣ ਦੇ ਬਾਵਜੂਦ ਗਰਮੀ ਬਰਕਰਾਰ ਹੈ ਤੇ ਮੀਂਹ ਜਿਹੜੇ ਨੇ ਉਹ ਕਿਤੇ ਅਲੋਪ ਹੀ ਹੋ ਗਏ ਲੱਗਦੇ ਨੇ। ਮੌਨਸੂਨ ਦਾ ਇਸ ਵੇਲੇ ਕੋਈ ਜ਼ਿਕਰ ਨਹੀਂ ਹੋ ਰਿਹਾ, ਮੌਨਸੂਨ ਦੀ ਕਿਸੇ ਪਾਸੇ ਕੋਈ ਗੱਲ ਨਹੀਂ ਹੋ ਰਹੀ ਅਤੇ ਨਾ ਹੀ ਮੌਸਮ ਵਿਭਾਗ ਮੀਂਹ ਦੀ ਕੋਈ ਭਵਿੱਖਬਾਣੀ ਇਸ ਵੇਲੇ ਦੱਸਦਾ ਹੋਇਆ ਨਜ਼ਰ ਆਉਂਦਾ ਹੈ। ਸੋ ਮੌਸਮ ਪੱਖੋਂ ਪੰਜਾਬ ਵਿੱਚ ਗਰਮੀ ਪੈ ਰਹੀ ਹੈ, ਬਹੁਤ ਤੇਜ਼ ਤਰਾਰ ਸਾਹ ਘੋਟੂ ਗਰਮੀ ਪੈ ਰਹੀ ਹੈ ਤੇ ਤਾਪਮਾਨ ਜਿਹੜਾ ਅਠੱਤੀ ਡਿਗਰੀ ਤੋਂ ਚਾਲੀ ਡਿਗਰੀ ਸੈਲਸੀਅਸ ਦੇ ਆਸ-ਪਾਸ ਚੱਲ ਰਿਹਾ ਹੈ ਅਤੇ ਸਿਰਫ ਸ਼ਾਮ ਵੇਲੇ ਅਤੇ ਸਵੇਰ ਵੇਲੇ ਕੁਝ ਰਾਹਤ ਗਰਮੀ ਤੋਂ ਲੋਕਾਂ ਨੂੰ ਮਿਲਦੀ ਹੈ, ਨਹੀਂ ਤਾਂ ਗਰਮੀ ਜਿਹੜੀ ਬਹੁਤ ਤੇਜ਼ ਤਰਾਰ ਅੰਦਾਜ਼ ਵਿੱਚ ਲਗਾਤਾਰ ਪੈ ਰਹੀ ਹੈ। ਸੋ ਇਸ ਹਾਲਤ ਵਿੱਚ ਵੀ ਪੰਜਾਬ ਅੰਦਰ ਜਿਨ੍ਹਾਂ ਇਲਾਕਿਆਂ 'ਚ ਪਾਣੀ ਭਰਿਆ, ਉੱਥੇ ਪਾਣੀ ਲਗਾਤਾਰ ਹਾਲੇ ਵੀ ਨੁਕਸਾਨ ਕਰ ਰਿਹਾ ਹੈ। ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚੋਂ ਇੱਕ ਰਾਹਤ ਦੀ ਗੱਲ ਇਹ ਹੈ ਕਿ ਉੱਥੇ ਕੋਈ ਤਾਜ਼ਾ ਭਾਰੀ ਮੀਂਹ ਨਹੀਂ ਪਿਆ, ਜਿਸ ਕਾਰਨ ਤੇਜ਼ ਵਹਾਅ ਦਾ ਪਾਣੀ ਜਿਹੜਾ ਪੰਜਾਬ ਵੱਲ ਆਉਂਦਾ ਹੋਵੇ। ਸੋ ਇੱਥੋਂ ਥੋੜ੍ਹਾ ਜਿਹਾ ਰਾਹਤ ਦੀ ਇੱਕ ਚੀਜ਼ ਨਜ਼ਰ ਆਉਂਦੀ ਹੈ। ਪਰ ਪੰਜਾਬ ਵਿੱਚ ਜਿਹੜੇ ਇਲਾਕੇ ਪਾਣੀ ਹੇਠਾਂ ਆਏ, ਪਾਣੀ ਦੀ ਮਾਰ ਹੇਠਾਂ ਆਏ, ਉੱਥੇ ਹਾਲੇ ਵੀ ਬਹੁਤ ਸਾਰਾ ਰਾਹਤ ਅਤੇ ਬਚਾਅ ਕਾਰਜ ਵਾਲਾ ਕੰਮ ਜਿਹੜਾ ਉਹ ਕੀਤੇ ਜਾਣ ਦੀ ਲੋੜ ਹੈ ਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਅਤੇ ਉਹਨਾਂ ਦੀ ਘਰ ਵਾਪਸੀ ਅਤੇ ਉਹਨਾਂ ਦੀ ਜ਼ਿੰਦਗੀ ਲੀਹ ਉੱਤੇ ਲਿਆਉਣ ਲਈ ਵੀ ਉਪਰਾਲੇ ਲਗਾਤਾਰ ਕੀਤੇ ਜਾਣ ਦੀ ਲੋੜ ਮਹਿਸੂਸ ਹੁੰਦੀ ਹੈ। ਅੱਜ ਦੀ ਇਸ ਗੱਲਬਾਤ ਵਿੱਚ ਪ੍ਰਮੁੱਖ ਤੌਰ ਤੇ ਆਪਾਂ ਜ਼ਿਕਰ ਕੀਤਾ ਹੈ ਪੰਜਾਬ ਵਿੱਚ ਜੋ ਸਮਾਜਿਕ ਤਾਣਾ ਬਾਣਾ, ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਵਿੱਚ ਨਿਘਾਰ ਆ ਰਿਹਾ ਹੈ ਤੇ ਇਸ ਦੀ ਜੋ ਮਿਸਾਲ ਆ, ਇਸ ਦਾ ਪਤਾ ਕਿਵੇਂ ਲੱਗਦਾ ਕਿ ਜੋ ਨਿਤ ਦਿਨ ਪਰਿਵਾਰਕ ਝਗੜਿਆਂ ਦੀ, ਪਰਿਵਾਰਕ ਕਲੇਸ਼ ਦੀ, ਘਰੇਲੂ ਕਲੇਸ਼, ਘਰੇਲੂ ਹਿੰਸਾ, ਕਤਲੋ ਗਾਰਤ, ਰਿਸ਼ਤੇਦਾਰਾਂ ਵੱਲੋਂ ਰਿਸ਼ਤੇਦਾਰਾਂ ਨੂੰ ਮੌਤ ਦੇ ਘਾਟ ਉਤਾਰਨ ਜਾਂ ਜੁਰਮ ਦੀਆਂ ਜੋ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਸਮੂਹ ਪੰਜਾਬੀਆਂ ਲਈ ਤੇ ਪੰਜਾਬੀਅਤ ਲਈ, ਕਿਉਂਕਿ ਇਹ ਚੀਜ਼ਾਂ ਪੰਜਾਬ ਦੇ ਨਾਲ ਨਹੀਂ ਜੁੜਨੀਆਂ ਚਾਹੀਦੀਆਂ। ਪੰਜਾਬ ਦਾ ਜੋ ਸੱਭਿਆਚਾਰ ਆ, ਜੋ ਕਦਰਾਂ ਕੀਮਤਾਂ ਆ, ਜੋ ਪੰਜਾਬ ਦਾ ਇਤਿਹਾਸ ਆ, ਉਹ ਬਹੁਤ ਮਹਾਨ ਇਤਿਹਾਸ ਆ ਤੇ ਹੁਣ ਆਹ ਚੀਜ਼ਾਂ ਜਿਹੜੀਆਂ ਨੇ ਇੱਕ ਗਲਤ ਤਸਵੀਰ ਪੇਸ਼ ਕਰਦੀਆਂ ਨੇ ਸੂਬੇ ਦੀ ਤੇ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਕਿੱਥੋਂ ਕਿੱਥੇ ਤੱਕ ਹਾਲਾਤ ਬਣਦੇ ਜਾ ਰਹੇ ਨੇ। ਪਿਓ ਵੱਲੋਂ ਧੀ ਦਾ ਕਤਲ, ਪੁੱਤਰ ਵੱਲੋਂ ਨਸ਼ੇ ਦੀ ਹਾਲਤ ਵਿੱਚ ਮਾਤਾ ਪਿਤਾ ਉੱਤੇ ਹਮਲਾ ਕਰਨਾ, ਚਾਚੇ ਤਾਏ ਭਤੀਜੇ, ਇਹਨਾਂ ਸਾਰਿਆਂ ਦਰਮਿਆਨ ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਕੀ ਸੋਚਣ ਲਈ ਮਜਬੂਰ ਨਹੀਂ ਕਰਦਾ? ਸਾਰੇ ਪੰਜਾਬੀ ਸਹਿਮਤ ਹੋਣਗੇ ਕਿ ਵਾਕਈ ਇਹ ਚੀਜ਼ ਸੋਚਣ ਨੂੰ ਮਜਬੂਰ ਕਰਦੀ ਹੈ, ਚਿੰਤਾ ਕਰਨ ਨੂੰ ਮਜਬੂਰ ਕਰਦੀ ਹੈ, ਚਿੰਤਨ ਕਰਨ ਨੂੰ ਵੀ ਮਜਬੂਰ ਕਰਦੀ ਹੈ ਤੇ ਉਹੀ ਚਿੰਤਨ ਆਪਾਂ ਕੀਤਾ ਹੈ ਇਸ ਮੁੱਦੇ ਉੱਤੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਤੇ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਪ੍ਰੋਗਰਾਮ ਦੇ ਪਹਿਲੇ ਹਿੱਸੇ ਵਿੱਚ ਵੀ ਕਿ ਇਹਦਾ ਹੱਲ ਵੀ ਸੋਚਣਾ ਜ਼ਰੂਰੀ ਹੈ ਤੇ ਹੱਲ ਇਹੀ ਹੈ ਕਿ ਇਸ ਮੁੱਦੇ ਸੰਬੰਧੀ ਵੱਧ ਤੋਂ ਵੱਧ ਪਰਿਵਾਰਕ ਅਤੇ ਸਮਾਜਿਕ ਪੱਧਰ ਉੱਪਰ ਉਪਰਾਲੇ ਕੀਤੇ ਜਾਣੇ ਜ਼ਰੂਰੀ ਨੇ। ਆਸ ਹੈ ਕਿ ਇਸ ਪੂਰੀ ਗੱਲਬਾਤ ਵਿੱਚੋਂ ਪੰਜਾਬੀਆਂ ਲਈ ਕੁਝ ਜ਼ਰੂਰੀ ਨੁਕਤੇ ਨਿਕਲੇ ਹੋਣਗੇ, ਕੁਝ ਸੇਧ ਮਿਲਦੀ ਹੋਵੇਗੀ, ਕਿਉਂਕਿ ਇਹ ਵਿਸ਼ਾ ਬੜਾ ਜ਼ਰੂਰੀ ਸੀ। ਇਹਦੇ ਵਿੱਚੋਂ ਜੋ ਦੋ ਤਿੰਨ ਸਵਾਲ ਉੱਠਦੇ ਨੇ, ਉਹਨਾਂ ਸਵਾਲਾਂ ਨੂੰ ਉਭਾਰ ਕੇ ਸਾਹਮਣੇ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਸੋਸ਼ਲ ਮੀਡੀਆ ਉੱਪਰ ਗੱਲ ਇੱਕ ਹੀ ਐਂਗਲ ਤੋਂ ਚੱਲਦੀ ਹੈ ਤੇ ਇੱਕ ਹੀ ਐਂਗਲ ਤੋਂ ਘੁੰਮਦੀ ਰਹਿੰਦੀ ਹੈ ਤੇ ਉਹਦੇ ਵਰਗੇ ਹੋਰ ਕਈ ਮਾਮਲੇ ਫਿਰ ਸਾਹਮਣੇ ਆਉਣ ਲੱਗਦੇ ਨੇ। ਪਰ ਇਸ ਗੱਲਬਾਤ ਦੌਰਾਨ ਆਪਾਂ ਉਸ ਇੱਕ ਐਂਗਲ ਤੋਂ ਅੱਗੇ ਜਾ ਕੇ ਸਾਰੀ ਮੁਕੰਮਲ ਤਸਵੀਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਗੱਲ ਸਿਰਫ ਰੇਹੜੀਆਂ ਤੱਕ ਹੀ ਸੀਮਿਤ ਨਾ ਹੋਵੇ। ਪੰਜਾਬੀਆਂ ਨੂੰ ਇਸ ਵੇਲੇ ਮੌਕਾ ਸਾਂਭਣ ਦੀ ਲੋੜ ਹੈ, ਘਰ ਸਾਂਭਣ ਦੀ ਲੋੜ ਹੈ। ਆਪਣੇ ਸੂਬੇ ਵਿੱਚ ਵਿੱਦਿਅਕ ਤੌਰ 'ਤੇ ਨੌਕਰੀਆਂ ਪੱਖੋਂ ਪਛੜ ਨਾ ਜਾਣ, ਇੱਧਰ ਧਿਆਨ ਦੇਣ ਦੀ ਲੋੜ ਹੈ। ਆਸ ਹੈ ਕਿ ਇਹ ਧਿਆਨ ਦਿੱਤਾ ਜਾਊਗਾ, ਸਾਡਾ ਸਾਰਾ ਸਮਾਜ, ਸਮੂਹ ਪੰਜਾਬੀ ਵਰਗ ਇਸ ਪਾਸੇ ਧਿਆਨ ਦੇਵੇਗਾ ਅਤੇ ਤਣਾਅ ਤੋਂ ਵੀ ਬਚਿਆ ਜਾਵੇ ਤੇ ਭਾਈਚਾਰਕ ਸਾਂਝ ਵੀ ਜਿਹੜੀ ਬਣੀ ਰਵੇ, ਇਹਦੀ ਆਪਾਂ ਆਸ ਕਰਦੇ ਹਾਂ। ਸੋ ਇਹ ਸੀ ਅੱਜ ਦੀ ਸਾਡੀ ਸਪੈਸ਼ਲ ਰਿਪੋਰਟ, ਜਿਸ ਨੂੰ ਤੁਸੀਂ THE PUNJAB TALKS channel ਉੱਤੇ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਵੇਲੇ ਵੇਖ ਰਹੇ ਸੀ। ਅੱਜ ਦੇ ਇਸ ਪ੍ਰੋਗਰਾਮ ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਗੱਲਬਾਤ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਨੂੰ ਕੀ ਕਾਰਨ ਨਜ਼ਰ ਆਉਂਦੇ ਨੇ, ਜ਼ਰੂਰ ਲਿਖ ਕੇ ਭੇਜਿਓ। ਕਮੈਂਟਸ ਦੇ ਜ਼ਰੀਏ ਤੁਸੀਂ ਆਪਣੀ ਗੱਲ ਸਾਡੇ ਤੱਕ ਪਹੁੰਚਾ ਸਕਦੇ ਹੋ। YouTube ਅਤੇ Facebook ਉੱਤੇ ਕਮੈਂਟਸ ਜ਼ਰੀਏ ਤੁਸੀਂ ਅੱਜ ਦੀ ਇਸ ਗੱਲਬਾਤ ਦੇ ਵਿੱਚ ਆਪਣੇ ਵਿਚਾਰ ਜੋੜ ਸਕਦੇ ਹੋ।
ਇਸੇ ਤਰ੍ਹਾਂ ਲਗਾਤਾਰ ਵੇਖਦੇ ਰਹੋ THE PUNJAB TALKS। ਤਾਜ਼ਾ ਤਰੀਨ ਜਾਣਕਾਰੀ, ਵਿਸ਼ਲੇਸ਼ਣ ਅਤੇ ਮਿਆਰੀ ਕੰਟੈਂਟ ਲਈ THE PUNJAB TALKS ਦੇ ਫੇਸਬੁੱਕ ਅਤੇ YouTube page ਨੂੰ ਲਾਈਕ ਅਤੇ follow ਅਤੇ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਹਰ ਜਾਣਕਾਰੀ ਨਾਲੋਂ ਨਾਲ ਤੁਹਾਡੇ ਤੱਕ ਪਹੁੰਚ ਸਕੇ। ਇਸੇ ਤਰ੍ਹਾਂ THE PUNJAB TALKS the mobile application ਵੀ ਤੁਹਾਡੇ ਲਈ ਬਣਾ ਕੇ ਤਿਆਰ ਕੀਤੀ ਗਈ ਹੈ। ਐਪ ਸਟੋਰ ਤੋਂ ਤੁਸੀਂ ਉਸ ਐਪ ਨੂੰ ਡਾਊਨਲੋਡ ਕਰਕੇ ਆਪੋ ਆਪਣੇ ਐਂਡਰੋਇਡ ਡਿਵਾਈਸ ਜ਼ਰੀਏ THE PUNJAB TALKS ਦੇ ਮੋਬਾਈਲ ਅਤੇ ਟੀਵੀ ਚੈਨਲ ਦੋਹਾਂ ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਸੋ ਜ਼ਰੂਰ ਡਾਊਨਲੋਡ ਕਰੋ THE PUNJAB TALKS the mobile application. ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵੀਂ ਰਿਪੋਰਟ ਵਿੱਚ ਨਵੇਂ ਮਸਲੇ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।